ਅੱਜ 70 ਦਿਨ ਹੋ ਗਏ ਕੁੜੀ ਨੂੰ ਟਾਵਰ ਤੇ ਬੈਠੀ।
ਹਾਂ,
ਉੱਥੇ ਮੰਨ ਲਓ ਆਪਣੀ ਕੋਈ ਪਾਰਟੀ ਦਾ ਇੱਕ ਵੀ ਨੁਮਾਇੰਦਾ ਨਹੀਂ ਪਹੁੰਚਿਆਗਾ। ਕੋਈ ਮੰਨ ਲਓ ਹਾਂ ਦਾ ਨਾਰਾ ਮਾਰ ਕੇ, ਕੋਈ ਵਿਸ਼ਵਾਸ ਦਵਾ ਕੇ ਥੱਲੇ ਤਾਂ ਲਾ ਲਈਏ
ਸੰਗਰੂਰ ਦੇ। ਕੋਈ ਨਹੀਂ, ਕੋਈ ਨਹੀਂ, ਲਾਉਣੇ ਵੀਰੇ, ਲਾਉਣੇ। ਮੈਂ ਅੱਜ ਕੱਲ ਵੀ ਕਰੀ ਸੀ, ਕੱਲ ਉਹ ਬਿਜ਼ੀ ਸੀਗੇ, ਕਿਤੇ ਬਾਹਰ ਸੀਗੇ।
ਵੀਰ ਜੀ। ਭਾਜੀ ਆਹ ਨਾ ਹੱਲ ਕਰੋ ਸਾਡਾ, ਕਿਉਂਕਿ ਸਾਨੂੰ ਤਾਂ ਹੁਣ ਨਾ ਅਕਾਲੀ ਕਾਂਗਰਸੀ ਵੀ ਟਿੱਚਰਾਂ ਕਰਨ ਲੱਗ ਪਏ ਵੀ ਕਿਹੜੇ ਹੁਣ ਪਾਲੀਆਂ ਖਾਕੀ ਵਰਦੀਆਂ ਤੁਸੀਂ।
ਕੋਈ ਨਹੀਂ, ਦੇ ਦਿਓ ਮੈਨੂੰ। ਨਾ ਨਾ, ਕੋਈ ਨਹੀਂ, ਕੋਈ ਨਹੀਂ ਵੀਰੇ, ਕਰ ਲਾਂਗੇ।
ਉਸ ਤੋਂ ਬਾਅਦ ਸਰਕਾਰ ਚੇਂਜ ਹੋ ਗਈ, ਕੈਪਟਨ ਸਾਹਿਬ ਦੇ ਤਾਂ ਅਸੀਂ ਕਿਲੇ ਦੇ ਲਾਗੇ, ਮਹਿਲ ਦੇ ਲਾਗੇ ਤੱਕ ਨਹੀਂ ਸਾਨੂੰ ਲੱਗਣ ਦਿੱਤਾ। ਅਸੀਂ ਇਹਨਾਂ ਨਾਲ ਕੰਪੇਨਿੰਗ ਕੀਤੀ ਆਮ ਆਦਮੀ ਵਾਲਿਆਂ ਨਾਲ ਵੀ ਸਾਨੂੰ ਇੱਕ ਨਵੀਂ ਉਮੀਦ ਜਾਗੀ। ਇਹਨਾਂ ਨੇ ਸਾਨੂੰ ਪੂਰਨ ਵਿਸ਼ਵਾਸ ਵੀ ਦਵਾਇਆ ਕਿ ਮੰਨ ਲਓ ਸਾਡੀ ਸਰਕਾਰ ਆ ਗਈ ਤੇ ਤੁਹਾਨੂੰ ਭਰਤੀ ਕਰਾਂਗੇ। ਸਾਨੂੰ ਮੰਨ ਲਓ ਇਹ ਵੀ ਇੱਕ ਮਿੱਠੇ ਲਾਰੇ ਲਾ ਰਹੇ ਆ। ਕੁੜੀਆਂ ਨੂੰ ਮਿਲਦੇ ਸਾਈ ਕਹਿੰਦੇ ਸੀ ਵੀ ਤੁਹਾਡਾ ਕੋਰਟ ਦਾ ਮਸਲਾ ਆ, ਉਹ ਨਿਬੜ ਜਾਣ ਦਿਓ। ਹੁਣ ਅੱਜ ਤੋਂ 7-8 ਦਿਨ ਪਹਿਲਾਂ ਸਾਡਾ ਕੋਰਟ ਦਾ ਮਸਲਾ ਵੀ ਨਿਬੜ ਗਿਆ ਆ। ਸਾਡੀ ਮੰਨ ਲਓ 68-70 ਦਿਨ ਹੋ ਗਏ ਆ ਕੁੜੀ ਨੂੰ ਸੰਗਰੂਰ ਟਾਵਰ ਤੇ ਬੈਠੀ ਨੂੰ, ਟੈਂਕੀਆਂ ਤੇ ਨਹੀਂ ਟਾਵਰ ਤੇ।
ਹੂੰ
ਇਹਨਾਂ ਦਾ ਇੱਕ ਵੀ ਨੁਮਾਇੰਦਾ ਉੱਥੇ ਗਿਆ ਨਹੀਂਗਾ, ਕਿਸੇ ਨੇ ਵਿਸ਼ਵਾਸ ਨਹੀਂ ਦਵਾਇਆ ਵੀ ਤੁਸੀਂ ਕੁੜੀ ਨੂੰ ਥੱਲੇ ਲਾ ਲਓ। ਕਿੰਨੀਆਂ ਹਨੇਰੀਆਂ, ਕਿੰਨੇ ਮੀਂਹ ਵੀ ਲੰਘ ਗਏ ਆ, ਅੱਜ ਹੁਣ ਕਹਿਰ ਦੀ ਗਰਮੀ ਪੈਣ ਡਈ ਆ, ਪਰ ਇਹਨਾਂ ਦਾ ਕਿਸੇ ਨੇ ਵਿਸ਼ਵਾਸ ਨਹੀਂ ਦਵਾਇਆ ਆਪਾਂ ਨੂੰ। ਇਹਨਾਂ ਨੂੰ ਅਸੀਂ 4-5 ਮੰਗ ਪੱਤਰ ਪਹਿਲਾਂ ਵੀ ਦਿੱਤੇ ਆ, ਇਹਨਾਂ ਨੇ ਵਿਸ਼ਵਾਸ ਦਵਾਇਆ ਕਿ ਤੁਹਾਡੀ ਅਸੀਂ ਮੰਨ ਲਓ ਜਿਹੜੀ ਮੰਗ ਆ ਉਹ ਭਗਵੰਤ ਮਾਨ ਸਾਹਿਬ ਤੱਕ ਪਹੁੰਚਾਵਾਂਗੇ।
ਇਹ ਤਸਵੀਰਾਂ ਨੇ ਫਰੀਦਕੋਟ ਹਲਕੇ ਦੀਆਂ, ਜਿੱਥੇ ਆਮ ਆਦਮੀ ਪਾਰਟੀ ਦੇ ਉਮੀਦਵਾਰ Karamjeet Anmol ਨੂੰ ਨੌਜਵਾਨਾਂ ਨੇ ਘੇਰ ਲਿਆ, ਫਿਰ ਦਿੱਤਾ ਲਾਂਭਾ। ਉਹਨਾਂ ਨੇ ਕਿਹਾ ਕਿ ਹੁਣ ਤੇ ਅਕਾਲੀ ਤੇ ਕਾਂਗਰਸੀ ਵੀ ਉਹਨਾਂ ਨੂੰ ਤਾਨੇ ਮਾਰਨ ਲੱਗੇ ਨੇ, ਤੰਜ ਕੱਸਣ ਲੱਗੇ ਨੇ। ਦਰਅਸਲ ਇਹ ਮਸਲਾ ਹੈ 195 ਬੇਰੁਜ਼ਗਾਰਾਂ ਦਾ, ਜੋ ਪੁਲਿਸ ਭਰਤੀ ਹੋਣਾ ਚਾਹੁੰਦੇ ਸਨ। ਫਿਰ ਉਹਨਾਂ ਦੇ ਨਾਲ ਵਾਅਦਾ ਹੋਇਆ, ਹੁਣ ਉਹ ਕਹਿ ਰਹੇ ਨੇ ਕਿ ਵਾਅਦਾ ਖਿਲਾਫੀ ਵੀ ਹੋ ਗਈ। ਉਹ ਕਹਿ ਰਹੇ ਨੇ ਕੈਬਨਿਟ ਮੰਤਰੀਆਂ ਕੋਲ ਵੀ ਗਏ ਪਰ ਉਹਨਾਂ ਦੀ ਗੱਲ ਨਹੀਂ ਸੁਣੀ ਗਈ। ਇਹ ਇਲਜ਼ਾਮ ਲਗਾਏ ਨੇ ਨੌਜਵਾਨਾਂ ਨੇ, ਜਿਨ੍ਹਾਂ ਨੇ Karamjeet Anmol ਨੂੰ ਘੇਰਿਆ ਸੀ ਤੇ ਆਪਣੀ ਮੰਗ ਉਹਨਾਂ ਦੇ ਸਾਹਮਣੇ ਰੱਖੀ। Karamjeet Anmol ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਨੇ ਭਰੋਸਾ ਦਿਵਾਇਆ ਹੈ ਕਿ ਇਹ ਗੱਲ ਉਹ ਮੁੱਖ ਮੰਤਰੀ ਤੱਕ ਜ਼ਰੂਰ ਪਹੁੰਚਾਉਣਗੇ। ਕੀ ਕਹਿ ਰਹੇ ਨੇ ਨੌਜਵਾਨ, ਸੁਣਦੇ ਹਾਂ।
70 ਦਿਨ ਹੋ ਗਏ ਕੁੜੀ ਨੂੰ ਟਾਵਰ ਤੇ ਬੈਠੀ।
ਹਾਂ,
ਉੱਥੇ ਮੰਨ ਲਓ ਆਪਣੀ ਕੋਈ ਪਾਰਟੀ ਦਾ ਇੱਕ ਵੀ ਨੁਮਾਇੰਦਾ ਨਹੀਂ ਪਹੁੰਚਿਆਗਾ। ਕੋਈ ਮੰਨ ਲਓ ਹਾਂ ਦਾ ਨਾਰਾ ਮਾਰ ਕੇ, ਕੋਈ ਵਿਸ਼ਵਾਸ ਦਵਾ ਕੇ ਥੱਲੇ ਤਾਂ ਲਾ ਲਈਏ।
ਸੰਗਰੂਰ ਦੇ। ਕੋਈ ਨਹੀਂ, ਕੋਈ ਨਹੀਂ, ਲਾਉਣੇ ਵੀਰੇ, ਲਾਉਣੇ। ਮੈਂ ਅੱਜ ਕੱਲ ਵੀ ਕਰੀ ਸੀ, ਕੱਲ ਉਹ ਬਿਜ਼ੀ ਸੀਗੇ, ਕਿਤੇ ਬਾਹਰ ਸੀਗੇ।
ਵੀਰ ਜੀ ਭਾਜੀ ਆਹ ਨਾ ਹੱਲ ਕਰੋ ਸਾਡਾ, ਕਿਉਂਕਿ ਸਾਨੂੰ ਤਾਂ ਹੁਣ ਨਾ ਅਕਾਲੀ ਕਾਂਗਰਸੀ ਵੀ ਟਿੱਚਰਾਂ ਕਰਨ ਲੱਗ ਪਏ ਵੀ ਕਿਹੜੇ ਹੁਣ ਪਾਲੀਆਂ ਖਾਕੀ ਵਰਦੀਆਂ ਤੁਸੀਂ।
ਕੋਈ ਨਹੀਂ, ਦੇ ਦਿਓ ਮੈਨੂੰ। ਨਾ ਨਾ, ਕੋਈ ਨਹੀਂ, ਕੋਈ ਨਹੀਂ ਵੀਰੇ, ਕਰ ਲਾਂਗੇ, ਪਵਾ ਦਾਂਗੇ।
ਪਹਿਲਾਂ ਸਾਨੂੰ ਕੋਰਟ ਦਾ ਕਿਹਾ ਜਾਂਦਾ ਸੀ, ਹੁਣ ਪਹਿਲਾਂ ਕੋਰਟ ਦਾ ਕਹਿੰਦੇ, ਕੋਰਟ ਦਾ ਵੀ ਹੋਦਾ ਹੁਣ ਨਿਬੜ ਗਿਆ।
ਨਹੀਂ, ਕੋਈ ਨਹੀਂ, ਕੋਈ ਨਹੀਂ ਵੀਰੇ, ਪਰਮਾਤਮਾ ਸੁੱਖ ਰੱਖੇ, ਪਵਾ ਦਾਂਗੇ। ਹਾਂ, ਇਹ ਵੀ ਪਵਾ ਦਾਂਗੇ।
ਜਨਾਬ ਕੱਲਾ ਵਿਸ਼ਵਾਸ ਸਿਰ ਤੇ ਸਾਰੇ ਤੁਰੇ
ਬਾਪ ਨਹੀਂ ਨਹੀਂ, ਜ਼ਰੂਰ, ਕੋਈ ਨਹੀਂ। ਵਿਸ਼ਵਾਸ ਦੇ ਸਿਰ ਤੇ, ਆਸ ਦੇ ਸਿਰ ਤੇ ਦੁਨੀਆ ਟਿਕੀ ਹੈ ਔਰ ਪਰਮਾਤਮਾ।
ਹਾਂ। ਤੇ ਜਨਾਬ ਮੇਰੀ ਗੱਲ ਸੁਣੋ ਜੀ, ਤੁਹਾਡੀ ਮੈਂ ਦੋ ਇੰਟਰਵਿਊ ਸੁਣੀਆਂ ਵੀ ਮਾਨ ਸਾਹਿਬ ਨੂੰ ਮੈਂ ਬਾਂਹ ਫੜ ਕੇ ਕਹਿ ਸਕਦਾ ਵੀ ਆਹ ਕੰਮ ਕਰਨਾ, ਤੇ ਸਾਡੇ ਲਈ ਵੀ ਬਾਂਹ ਛੱਡ ਕੇ ਸਾਡਾ ਤਾਂ ਉਂਗਲ ਕਾਲਾ ਕੰਮ ਆ ਜੀ।
ਜੀ ਜੀ, ਕਰਾਂਗੇ ਫਿਰ, ਕਰਾਂਗੇ ਬਿਲਕੁਲ। ਨਾ ਨਾ, ਕੋਈ ਚੱਕਰ ਨਹੀਂ, ਪੱਕਾ ਵੀਰੇ, ਪੱਕਾ।
ਹਾਂ
ਨਹੀਂ ਨਹੀਂ, ਜ਼ਰੂਰ ਹੋਊਗਾ।
ਇਸ ਵਾਰ ਫਰੀਦਕੋਟ ਦੇ ਵਿੱਚ ਮੁਕਾਬਲਾ ਦਿਲਚਸਪ ਹੈ। ਆਮ ਆਦਮੀ ਪਾਰਟੀ ਨੇ ਦਾਅ ਖੇਡਿਆ ਕਾਮੇਡੀਅਨ ਅਤੇ ਅਦਾਕਾਰ Karamjeet Anmol ਤੇ, ਜੋ ਭਗਵੰਤ ਮਾਨ ਦੇ ਖਾਸ ਮੰਨੇ ਜਾਂਦੇ ਨੇ, ਤੇ ਫਿਰ ਕਾਂਗਰਸ ਨੇ ਉਧਰ ਮੁਹੰਮਦ ਸਦੀਕ ਦੀ ਟਿਕਟ ਕੱਟੀ ਤੇ ਅਧਿਆਪਕਾ ਅਮਰਜੀਤ ਕੌਰ ਸਾਹੋਕੇ ਨੂੰ ਦੇ ਦਿੱਤੀ। ਤਾਂ ਤੀਜੇ ਨੰਬਰ ਤੇ ਵਾਰੀ ਆਉਂਦੀ ਹੈ ਬੀਜੇਪੀ ਦੀ। ਇੱਥੇ ਵੀ ਜੋ ਗਾਇਕ ਨੇ ਹੰਸਰਾਜ ਹੰਸ, ਉਹ ਪਿੜ ਦੇ ਵਿੱਚ ਡਟੇ ਹੋਏ ਨੇ, ਬੀਜੇਪੀ ਦੇ ਉਮੀਦਵਾਰ ਨੇ। ਇਸ ਦੇ ਇਲਾਵਾ ਅਕਾਲੀ ਦਲ ਵੱਲੋਂ ਨੇ ਰਾਜਵਿੰਦਰ ਸਿੰਘ ਤੇ ਆਜ਼ਾਦ ਚੋਣ ਲੜ ਰਹੇ ਨੇ ਸਰਬਜੀਤ ਸਿੰਘ ਖਾਲਸਾ।
ਬਾਈ ਜੀ, ਮਸਲਾ ਸਾਡਾ 2016 ਦੇ ਵਿੱਚ Punjab ਪੁਲਿਸ ਦੀ ਭਰਤੀ ਆਈ ਸੀਗੀ। ਉਹ ਮੰਨ ਲਓ ਜਿਵੇਂ ਬਾਦਲ ਸਰਕਾਰ ਐਂਡ ਜੇ ਤੇ ਕੱਢਦੀ ਹੁੰਦੀ ਭਰਤੀਆਂ, ਦੂਜੀਆਂ ਸਰਕਾਰਾਂ ਇਹਨਾਂ ਨੇ ਵੀ ਵੈਸੇ ਕੀਤੇ ਤੇ ਇਹਨਾਂ ਨੇ ਵੀ ਸ਼ੋਸ਼ੇ ਹੀ ਅੱਜ ਤੱਕ।
ਤੇ ਵੈਸੇ ਉਹਨਾਂ ਨੇ ਰੁਜ਼ਗਾਰ ਉਹਨਾਂ ਨੇ ਵੀ ਦਿੱਤਾ, ਪਰ ਭਰਤੀ ਇੱਕ ਨਾ ਐਂਡ ਜੇ ਤੇ ਆਈ ਸੀਗੀ ਤੇ ਬਾਅਦ ਚ ਕੋਡ ਕੰਡਕਟਰ ਲੱਗ ਗਿਆ, ਸਾਨੂੰ ਵੇਟਿੰਗ 'ਚ ਪਾਤਾ। ਮੰਨ ਲਓ ਸਾਡੇ ਤੋਂ ਘੱਟ ਨੰਬਰਾਂ ਵਾਲੇ ਮੁੰਡੇ ਡਿਊਟੀਆਂ ਕਰੀ ਜਾਂਦੇ, ਸਾਨੂੰ ਇਹਨਾਂ ਨੇ ਵੇਟਿੰਗ 'ਚ ਪਾਤਾ। ਉਸ ਤੋਂ ਬਾਅਦ ਸਰਕਾਰ ਚੇਂਜ ਹੋ ਗਈ, ਕੈਪਟਨ ਸਾਹਿਬ ਦੇ ਤਾਂ ਅਸੀਂ ਕਿਲ੍ਹੇ ਦੇ ਲਾਗੇ, ਮਹਿਲ ਦੇ ਲਾਗੇ ਤਾਗੇ ਨਹੀਂ ਸਾਨੂੰ ਲੱਗਣ ਦਿੱਤਾ। ਉਸ ਤੋਂ ਬਾਅਦ ਮੰਨ ਲਓ ਅਸੀਂ ਇਹਨਾਂ ਨਾਲ ਕੰਪੇਨਿੰਗ ਕੀਤੀ ਆਮ ਆਦਮੀ ਵਾਲਿਆਂ ਨਾਲ ਵੀ ਸਾਨੂੰ ਇੱਕ ਨਵੀਂ ਉਮੀਦ ਜਾਗੀ ਵੀ ਹੋ ਸਕਦਾ ਸਾਡੀ ਸਿਲੈਕਸ਼ਨ ਹੋ ਜੇ। ਇਹਨਾਂ ਨੇ ਸਾਨੂੰ ਪੂਰਨ ਵਿਸ਼ਵਾਸ ਵੀ ਦਵਾਇਆ ਕਿ ਮੰਨ ਲਓ ਸਾਡੀ ਸਰਕਾਰ ਆ ਗਈ ਤੇ ਤੁਹਾਨੂੰ ਭਰਤੀ ਕਰਾਂਗੇ। ਅੱਜ ਵੇਖ ਲਓ 2.5 ਸਾਲ ਦੇ ਕਰੀਬ ਹੋ ਚੱਲਿਆ, 2.25 ਸਾਲ 2.5 ਸਾਲ ਦੇ ਕਰੀਬ ਹੋ ਗਿਆ। ਸਾਨੂੰ ਮੰਨ ਲਓ ਇਹ ਵੀ ਇੱਕ ਮਿੱਠੇ ਲਾਰੇ ਲਾ ਰਹੇ ਆ। ਸਾਡਾ ਅੱਗੇ ਜਦੋਂ ਇਹਨਾਂ ਦੇ ਮੰਤਰੀ, ਕੈਬਨਿਟ ਮੰਤਰੀਆਂ ਨੂੰ ਜਾਂ ਵੈਸੇ ਵੀ ਅਸੀਂ ਮੰਤਰੀਆਂ ਨੂੰ ਮਿਲਦੇ ਸਾਂ, ਇਹ ਕਹਿੰਦੇ ਸੀ ਵੀ ਤੁਹਾਡਾ ਕੋਰਟ ਦਾ ਮਸਲਾ ਆ, ਉਹ ਨਿਬੜ ਜਾਣ ਦਿਓ। ਹੁਣ ਅੱਜ ਤੋਂ 7-8 ਦਿਨ ਪਹਿਲਾਂ ਸਾਡਾ ਕੋਰਟ ਦਾ ਮਸਲਾ ਵੀ ਨਿਬੜ ਗਿਆ ਆ। ਇਹਨਾਂ ਦੀ ਸਰਕਾਰ ਦੇ ਵਿੱਚ ਭਾਜੀ ਸਾਡੇ 300-400 ਮੁੰਡਾ ਕੁੜੀ ਇਹਨਾਂ ਨੇ ਰੱਖ ਵੀ ਲਿਆ ਆ, ਬਸ 400-500 ਜਾਣਾ ਰਹਿ ਗਏ ਆ। ਇਸੇ ਬਾਬਤ ਅਸੀਂ Karamjeet Anmol ਨੂੰ, ਜਿਹੜਾ ਕਿ ਐਮਪੀ ਦਾ, ਲੋਕ ਸਭਾ ਦੇ ਐਮਪੀ ਦਾ ਇੱਥੋਂ ਇਲੈਕਸ਼ਨ ਲੜ ਰਹੇ ਆ ਫਰੀਦਕੋਟ ਤੋਂ, ਇਹਨਾਂ ਨੂੰ ਅਸੀਂ 4-5 ਮੰਗ ਪੱਤਰ ਪਹਿਲਾਂ ਵੀ ਦਿੱਤੇ ਆ। ਇਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਤੁਹਾਡੀ ਅਸੀਂ ਮੰਨ ਲਓ ਜਿਹੜੀ ਮੰਗ ਆ ਉਹ ਭਗਵੰਤ ਮਾਨ ਸਾਹਿਬ ਤੱਕ ਪਹੁੰਚਾਵਾਂਗੇ, ਤੇ ਸਾਨੂੰ ਉਮੀਦ ਤਾਂ ਹੈਗੀ ਆ, ਪਰ ਵੇਖੋ ਹੁਣ ਦੂਜੇ ਲੀਡਰਾਂ ਤਰ੍ਹਾਂ ਕਿਤੇ ਲਾਰੇ ਨਾ ਰਹਿ ਜਾਣ, ਸਾਡੀਆਂ ਵੀ ਕਿਤੇ ਮੰਗ ਪੱਤਰ ਉੱਥੇ ਰਹਿ ਜਾਣ। ਸਾਡੀ ਮੰਨ ਲਓ 68-70 ਦਿਨ ਹੋ ਗਏ ਆ ਕੁੜੀ ਨੂੰ ਸੰਗਰੂਰ ਟਾਵਰ ਤੇ ਬੈਠੀ ਨੂੰ, ਟੈਂਕੀਆਂ ਤੇ ਨਹੀਂ ਟਾਵਰ ਤੇ। ਇਹਨਾਂ ਦਾ ਇੱਕ ਵੀ ਨੁਮਾਇੰਦਾ ਉੱਥੇ ਗਿਆ ਨਹੀਂ ਗਾ, ਕਿਸੇ ਨੇ ਵਿਸ਼ਵਾਸ ਨਹੀਂ ਦਵਾਇਆ ਵੀ ਤੁਸੀਂ ਕੁੜੀ ਨੂੰ ਥੱਲੇ ਲਾ ਲਓ। ਕਿੰਨੀਆਂ ਹਨੇਰੀਆਂ, ਕਿੰਨੇ ਮੀਂਹ ਵੀ ਲੰਘ ਗਏ ਆ, ਅੱਜ ਹੁਣ ਕਹਿਰ ਦੀ ਗਰਮੀ ਪੈਣ ਡਈ ਆ, ਪਰ ਇਹਨਾਂ ਦਾ ਕਿਸੇ ਨੇ ਵਿਸ਼ਵਾਸ ਨਹੀਂ ਦਵਾਇਆ ਆਪਾਂ ਨੂੰ ਵੀ ਤੁਸੀਂ ਕੁੜੀ ਨੂੰ ਥੱਲੇ ਉਤਾਰੋ, ਅਸੀਂ ਵੀ ਤੁਹਾਡਾ ਹੱਲ ਕਰਾਂਗੇ।
ਕਿਹਨੂੰ ਕਿਹਨੂੰ ਮਿਲ ਚੁੱਕੇ ਆ ਤੁਸੀਂ ਫਿਰ ਇਹ ਮੰਗ ਪੱਤਰ ਦੇ ਚੁੱਕੇ ਆ ਬਾਈ?
ਅਸੀਂ ਇਹਨਾਂ ਦੇ ਸਾਰੇ ਕੈਬਨਿਟ ਮਿਨਿਸਟਰਾਂ ਨੂੰ ਮਿਲ ਚੁੱਕੇ ਹਾਂ।
ਅੱਛਾ।